ਉਹ ਸੇਠਾ, ਪੈਸਾ ਪੈਸਾ ਕਰਦਾ ਰਹਿਣਾ, ਤੈਨੂੰ ਅੱਜ ਤਰੀਕਾ ਦੱਸਾਂ ਪੈਸੇ ਕਮਾਉਣ ਦਾ?
ਦੱਸ, ਮੈਂ ਤਾਂ ਬਾਹਲੇ ਲੈਣੇ ਆ।
ਕਿਤੇ ਵੀ ਤੈਨੂੰ ਦੋ ਸੱਪ ਲੜਦੇ ਟੱਕਰ ਜਾਣ, ਉਹ ਤੇ ਕੋਈ ਲੀੜਾ ਸਿੱਟਦੀਂ, ਠੀਕ ਹੈ?
ਹਾਂ। ਅੱਛਾ।
ਜੀਹਤੋਂ ਤੂੰ ਪੈਸੇ ਲੈਣੇ ਆ ਜੱਟ ਜ਼ਿਮੀਂਦਾਰ ਤੋਂ, ਜਾਂ ਤੇਰਾ ਕੋਈ ਕੋਰਟ ਕਚਹਿਰੀ ਦਾ ਕੰਮ ਹੈ, ਉਹ ਨਾਲ ਲੈ ਜਾ ਕਰੀਂ।
ਹਾਂ। ਅੱਛਾ।
ਜੇ ਕਿਸੇ ਤੋਂ ਪੈਸੇ ਲੈਣੇ, ਉਹਦੇ ਸਾਹਮਣੇ ਬੋਲ ਕੇ ਕਹਿ ਦਿਆ ਕਰੀਂ ਵੀ ਆਹ ਬੰਦੇ ਤੋਂ ਮੈਂ ਪੈਸੇ ਲੈਣੇ, ਦੂਜੇ ਦਿਨ ਨਿਕਲ ਆਇਆ ਕਰਨਗੇ।
ਮੇਰਾ ਤਾਂ ਮੁਨੀਮ ਵੀ ਥੱਕ ਗਿਆ ਪੈਸੇ ਮੰਗਦਾ ਪਤੰਦਰਾ।
ਬਸ ਫਿਰ ਅੱਜ ਤੋਂ ਬਾਅਦ ਨਹੀਂ ਤੁਹਾਨੂੰ ਕਿਤੇ ਮੁਨੀਮ ਸਿਆਂ ਜਾਣਾ ਪੈਂਦਾ। ਠੀਕ ਹੈ? ਜਿੱਥੇ ਵੀ ਤੇ ਸੇਠ ਨੂੰ ਨਹੀਂ ਪਤਾ ਲੱਗਦਾ, ਤੈਨੂੰ ਪਤਾ ਲੱਗ ਗਿਆ ਦੋ ਸੱਪ ਲੜਦੇ ਐ, ਕੱਪੜਾ ਸਿੱਟ ਦਿਓ, ਠੀਕ ਹੈ? ਤੇ ਤੁਹਾਡਾ ਹੱਲ ਹੋ ਜਾਇਆ ਕਰੂਗਾ। ਠੀਕ ਹੈ?
ਮੋਟਰਸਾਈਕਲ ਤੇ ਮਸਾਂ ਲੈ ਕੇ ਆਇਆ।
ਹਾਂ, ਆਜੋ, ਆਜੋ, ਕੋਈ ਨਾ, ਕਣਕ ਦਿਖਾਉਣਾ ਤੁਹਾਨੂੰ, ਆਪਾਂ ਕੱਲ੍ਹ ਨੂੰ ਵੱਢ ਕੇ ਲਿਆਵਾਂਗੇ। ਉਹ ਸੇਠਾ, ਆਹ ਲੜੀ ਜਾਂਦੇ ਆ, ਤੇਰਾ ਕੰਮ ਤਾਂ ਹੋ ਗਿਆ ਅੱਜ।
ਉਹ ਤੇਰਾ ਭਲਾ ਹੋ। ਤੇਰਾ ਕੰਮ ਹੁਣ ਕੀ?
ਹੁਣ ਕੱਪੜਾ ਸਿੱਟ ਦੇ ਤੇ।
ਫਿਰ ਮੇਰੇ ਕੋਲ ਤਾਂ ਰੁਮਾਲ ਰਮੂਲ ਵੀ ਹੈ ਨਹੀਂ।
ਰੁਮਾਲ ਹੁਣ ਕੀ ਸਿੱਟੇਂਗਾ? ਕੱਪੜਾ ਉਸੇ ਦੇ ਚਾਹੀਦਾ, ਨਹੀਂ ਤਾਂ ਮੈਂ ਤੈਨੂੰ ਚਾਦਰਾ ਦੇ ਦਿੰਦਾ।
ਹੁਣ ਕੀ ਸਿੱਟਾਂ ਫਿਰ? ਕਾਕੇ ਪਿੱਛੇ ਰਹਿ, ਮੈਂ ਤੈਨੂੰ ਬੋਲਣਾ, ਪਿੱਛੇ ਆ, ਪਿੱਛੇ ਆ, ਕੋਈ ਰਿਸਕੀ ਕੰਮ ਹੈ, ਮੈਂ ਤੈਨੂੰ ਦੱਸਾਂ।
ਐਂ ਕਰ।
ਹਾਂ।
ਸ਼ਰਟ ਲਾਹ ਦੇ।
ਅੱਛਾ।
ਸਿੱਟ ਦੇ ਉੱਤੇ, ਕੁਝ ਨਹੀਂ ਹੁੰਦਾ। ਤੇ ਤਾਂ ਪੈਸੇ ਨਿਕਲ ਆਉਣਗੇ, ਕੀ ਸ਼ਰਟ ਦਾ ਮੁੱਲ ਕੀ ਹੈ?
ਕਰੋੜ ਰੁਪਈਆ ਦੇਣਾ, ਕਰੋੜ ਇੱਕ।
ਫੇਰ ਕਰੋੜ ਲੈਣਾ, 200 ਦੀ ਸ਼ਰਟ ਆ, ਮਾਰ ਉੱਤੇ।
ਛੱਡ ਦੋ, ਛੱਡ ਦੋ। ਪੁੱਤ ਪਾਛੇ ਰਹਿ ਤੂੰ, ਮੈਂ ਤੈਨੂੰ ਦੱਸਾਂ, ਆਪਣੀਆਂ ਬਈਆਂ ਆਈਆਂ ਰੁਲ ਜਾਣਗੀਆਂ, ਮੈਂ ਤੈਨੂੰ ਦੱਸਾਂ, ਤੂੰ ਐਵੇਂ ਕਮਲ ਜਿਹਾ ਨਾ ਮਾਰ।
ਨਿਸ਼ਾਨਾ ਸਹੀ ਲਾਈਂ ਬਾਈ ਬਣ ਕੇ।
ਦੇਖ ਭਾਈ, ਮੈਂ ਤਾਂ ਸ਼ਰਟ ਲਾਹਤੀ, ਦੇਖੀਂ ਬਾਕੀ ਦੇਖੋ, ਨਹੀਂ ਸਿੱਟ ਦੂੰ ਉੱਤੇ।
ਲਾ ਦੇ, ਲਾ ਦੇ, ਲਾ ਦੇ। ਓਹੋ ਸੇਠਾ, ਇਹ ਤਾਂ ਤੂੰ ਗਲਤ ਕਰਦਾ ਕੰਮ ਹੁਣ।
ਲੜ ਜਾਣਗੇ ਯਾਰ।
ਬਾਹਲਾ ਉਰੇ ਸਿੱਟਤਾ, ਬਾਹਲਾ ਉਰੇ ਸਿੱਟਤਾ ਤੂੰ ਹੁਣ।
ਹੁਣ ਕੀ ਕਰਾਂ ਦੱਸ ਮੈਂ?